Hello friends, ਕੀ ਤੁਸੀਂ ਵੀ ਇਸ ਸਾਲ ਸਰਕਾਰੀ ਨੌਕਰੀ ਪਾਉਣ ਦਾ ਸੁਪਨਾ ਦੇਖ ਰਹੇ ਹੋ? ਤਾਂ ਇਸ ਸਾਲ ਬੱਚੇ ਬਹੁਤ ਸਾਰੀਆਂ ਪੋਸਟਾਂ ਆਣੀਆਂ ਨੇ, ਜਿਵੇਂ ਕਿ ਪਟਵਾਰੀ, Excise Inspector, Jail Warden, SSC CGL, SSC CHSL ਵਰਗੀਆਂ ਬਹੁਤ ਸਾਰੀਆਂ ਪੋਸਟਾਂ ਆਣੀਆਂ ਨੇ ਤੇ ਜਿਹਦੇ ਲਈ ਤੁਸੀਂ ਪ੍ਰੈਪਰੇਸ਼ਨ ਕਰਨ ਲਈ ਇੱਕ ਵਧੀਆ ਇੰਸਟੀਚਿਊਟ ਦੇਖ ਰਹੇ ਹੋ, ਤਾਂ ਅਸੀਂ ਬੱਚੇ ਇੱਕ ਨਿਊ ਬੈਚ ਸ਼ੁਰੂ ਕਰ ਰਹੇ ਹਾਂ ਜੋ ਕਿ 2 ਜੂਨ ਤੋਂ ਸਟਾਰਟ ਹੋ ਰਿਹਾ ਹੈ। ਇਹ ਬੈਚ ਇਹਨਾਂ ਸਾਰੀਆਂ ਪੋਸਟਾਂ ਦੇ ਲਈ ਸਪੈਸ਼ਲ ਬੈਚ ਹੋਊਗਾ, ਜਿੱਥੇ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਿਲਕੁਲ ਬੇਸਿਕਸ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਪੇਪਰਾਂ ਦੀ ਤਿਆਰੀ ਕਰਵਾਈ ਜਾਊਗੀ। ਫੋਰ ਐਗਜ਼ਾਮਪਲ, ਜੇ ਤੁਸੀਂ ਪਟਵਾਰੀ ਬੈਚ ਬਣਨਾ ਚਾਹੁੰਦੇ ਹੋ ਤਾਂ ਪਟਵਾਰੀ ਦਾ ਸਾਰਾ ਸਿਲੇਬਸ ਤੁਹਾਨੂੰ ਚੰਗੀ ਤਰ੍ਹਾਂ ਕਰਵਾਇਆ ਜਾਊਗਾ, ਉਹਦੇ ਪ੍ਰੀਵੀਅਸ ਈਅਰ ਕੁਐਸਚਨਸ ਕਰਵਾਏ ਜਾਣਗੇ, ਮੌਕ ਟੈਸਟ ਕਰਵਾਏ ਜਾਣਗੇ। ਯਾਨੀ ਕਿ ਇੱਕ ਹੀ ਬੈਚ ਦੇ ਵਿੱਚ ਅਸੀਂ ਜਿੰਨੇ ਵੀ ਆਉਣ ਵਾਲੇ ਪੇਪਰ ਨੇ, ਉਹਨਾਂ ਦੇ ਪੇਪਰਾਂ ਦੀ ਤਿਆਰੀ ਕਰਵਾਵਾਂਗੇ। ਨਾਲ ਦੀ ਨਾਲ ਤੁਹਾਨੂੰ ਸਟੱਡੀ ਮਟੀਰੀਅਲ ਜੋ ਕਲਾਸ ਦੇ ਵਿੱਚ ਕਰਵਾਇਆ ਜਾਊਗਾ, ਉਹ ਮਿਲੂਗਾ ਤੇ ਨਾਲ ਹੀ ਉਹਨਾਂ ਦੀ ਰਿਕਾਰਡਡ ਕਲਾਸਿਸ ਵੀ ਤੁਹਾਨੂੰ ਮਿਲਣਗੀਆਂ ਤੇ ਡੇਲੀ ਡਾਊਟ ਸੈਸ਼ਨਸ ਵੀ ਹੋਣਗੇ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜਾਂ ਸਾਡਾ ਸੈਂਟਰ ਜਿਹੜਾ Vaanya Education Services ਹੈ, ਜੋ ਕਿ ਪੰਜਾਬੀ ਯੂਨੀਵਰਸਿਟੀ ਦੇ ਨੇੜੇ ਹੈ, ਉੱਥੇ ਆ ਕੇ ਵਿਜ਼ਿਟ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਹੋਵੇ ਤਾਂ ਤੁਸੀਂ ਹੇਠ ਲਿਖੇ ਨੰਬਰ ਤੇ ਕਾਲ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੇ ਦੋਸਤ ਜਿਹੜੇ ਕਿ ਕਰਨਾ ਚਾਹੁੰਦੇ ਹੋਣ ਇਸ ਬੈਚ ਨੂੰ ਜੁਆਇਨ, ਉਹ ਜੁਆਇਨ ਕਰ ਸਕਣ। Thank you so much, guys.